ਸੋਖਪਾਲ ਸਿੰਘ ਗੁਲਾੜ ਫਤਿਹ ਅਰਜ਼ ਕਰਦਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਸ਼ਹੀਦੀ ਹਫਤਾ ਚੱਲ ਰਿਹਾ ਜੀ ਇਸੇ ਦੌਰਾਨ ਅ ਬੜੀ ਹੀ ਮੰਦ ਭਾਗੀ ਬੜੀ ਮਾੜੀ ਬੜੀ ਦੁੱਖਦਾਈ ਫਿਰਦਿਆਂ ਨੂੰ ਬਲੁੰਦਰ ਦੀ ਇੱਕ ਘਟਨਾ ਸਾਹਮਣੇ ਆਈ ਹੈ ਜੀ ਜਿਹੜੀ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲੇ ਦੇ ਨਾਲ ਸੰਬੰਧਤ ਹੈ ਜੀ ਉੱਥੇ ਇੱਕ ਪਿੰਡ ਦੇ ਵਿੱਚ ਸਿੱਖ ਸੰਤਾਂ ਵੱਲੋਂ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਦੇੜਾ ਜਿਹੜਾ ਉਹ ਮਨਾਇਆ ਜਾ ਰਿਹਾ ਸੀਗਾ ਤੇ ਇਸੇ ਦੌਰਾਨ ਉੱਥੋਂ ਦੇ ਕੁਝ ਜਾਤਪਾਣੀ ਜਿਨ੍ਹਾਂ ਦੀ ਧੌਣਾਂ ਦੇ ਵਿੱਚ ਉੱਚੀ ਜਾਤ ਦਾ ਕਿੱਲਾ ਫਸਿਆ ਆ ਉਹਨਾਂ ਲੋਕਾਂ ਨੇ ਉਹਨਾਂ ਖੱਚਾਂ ਦੇ ਉਹਨਾਂ ਕੁੱਤੇ ਦੀਆਂ ਨਸਲਾਂ ਨੇ ਸ਼੍ਰੋਮਣੀ ਜਰਨਲ ਅਮਰਸ਼ੀਰ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਪੋਸਟਰ ਆ ਉਹਨੂੰ ਪਾੜਿਆ ਨਾਲੇ ਉਹਦੇ ਤੇ ਥੁੱਕਿਆ ਇਥੋਂ ਤੱਕ ਕਿ ಜಾਤੀ ਸੂਚਕ ਸ਼ਬਦ ਵੀ ਉਹਨਾਂ ਨੇ ਵਰਤੇ ਤੇ ਉਥੋਂ ਦੀ ਸੰਗਤਾਂ ਨੂੰ ਬਹੁਤ ਜਲੀਲ ਕੀਤਾ ਉਹ ਜਿਹੜੇ ਪ੍ਰਬੰਧਕ ਸੀਗੇ ਇਸ ਪ੍ਰੋਗਰਾਮ ਦੇ ਉਹਨਾਂ ਤੇ ਉਹਨਾਂ ਨੇ ਹਮਲਾ ਵੀ ਕੀਤਾ ਸੱਟਾਂ ਵੀ ਲੱਗੀਆਂ ਉਹਨਾਂ ਦੇ ਤੇ ਬੜੀ ਜੜੀ ਕਿ ਮਾੜੀ ਘਟਨਾ ਘਟੀ ਆ ਤੇ ਮੈਂ ਬੇਨਤੀ ਕਰਦਾ ਆ ਆਪ ਸਭ ਸੰਤਾਨਾਂ ਨੂੰ ਕਿ ਵਤੋ ਵਤ ਮੇਰੀ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਉਹਨਾਂ ਕੁੱਤੇ ਦੀਆਂ ਨਸਲਾਂ ਤੱਕ ਮੇਰਾ ਇਹ ਸਨੇਹਾ ਮੇਰਾ ਇਹ ਮੈਸੇਜ ਪਹੁੰਚੇ ਕਿਉਂਕਿ ਉਹਨਾਂ ਦੀ ਸੋਚ ਸੌੜੀ ਆ ਜਰਕ ਉਹ ਮੰਦ ਬੁੱਧੀ ਨੇ ਉਹਨਾਂ ਦੀ ਜਾਣਕਾਰੀ ਦੇ ਵਿੱਚ ਥੋੜਾ ਜਿਹਾ ਮੈਂ ਵਾਅਦਾ ਕਰ ਦਿੰਦਾ ਆ ਕਿ ਖਚੋ ਤੁਹਾਡੇ ਵਰਗੀਆਂ ਖੱਚਾਂ ਹੀ ਸਿੱਖ ਧਰਮ ਦਾ ਬੇੜਾ ਗਰ ਕਰੀ ਜਾਂਦੀਆਂ ਨੇ ਨਹੀਂ ਇੱਕ ਹੁਣ ਦਿੰਦੀਆਂ ਤੁਹਾਡੇ ਵਰਗੀਆਂ ਲਾਂਤਾਂ ਕਰਕੇ ਹੀ ਸਿੱਖ ਧਰਮ ਦੇ ਵਿੱਚ ਹੁਣ ਦੇ ਬਾਵਜੂਦ ਵੱਖ-ਵੱਖ ਭਾਈਚਾਰਿਆਂ ਨੂੰ ਆਪਣਾ ਸਿੱਖ ਦੇ ਨਾਲ ਆਪਣਾ ਆਪਣੇ ਭਾਈਚਾਰਿਆਂ ਦੇ ਬਾਬਤ ਦੱਸਣਾ ਪੈਂਦਾ ਕਿ ਅਸੀਂ ਫਲਾਣੇ ਅਸੀਂ ਫਲਾਣੇ ਆ ਸੋ ਤੁਸੀਂ ਇਦਾਂ ਹੀ ਸਾਨੂੰ ਵੀ ਕਹਿੰਦੇ ਜਾਂ ਕਹਿੰਦੇ ਜੇ ਕਿ ਤੁਸੀਂ ਖੁਦ ਜ਼ਾਤ ਪ੍ਰਮੋਟ ਕਰਦੇ ਜੇ ਅਸੀਂ ਮذਬੀ ਸਿੱਖਾਂ ਹਾਂ ਅਸੀਂ ਮذਬੀ ਸਿੱਖਾਂ ਸਾਨੂੰ ਮذਬੀ ਸਿੱਖ ਹੋਣ ਤੇ ਮਾਣ ਆ ਕਿਉਂਕਿ ਸਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਸਿਰਫ ਸਾਨੂੰ ਹੀ ਮذਬੀ ਸਿੱਖ ਕਿਹਾ ਸੀਗਾ ਤੇ ਮذਬੀ ਸਿੱਖ ਮذਬੇ ਦੇ ਪੱਕੇ ਹੋਣ ਵਾਲਿਆਂ ਨੂੰ ਕਿਹਾ ਸੀਗਾ ਤੇ ਅਸੀਂ ਆਪਣੇ ਅਕੀਦੇ ਤੇ ਆ ਅਸੀਂ ਆਪਣੇ ਕੀਦੇ ਦੇ ਪੱਕੇ ਆ ਅਸੀਂ ਗੁਰੂ ਘਰਾਂ ਦੇ ਨਾਲ ਕਦੀ ਗਰਦਾਰੀਆਂ ਨਹੀਂ ਕੀਤੀਆਂ ਅਸੀਂ ਗੁਰੂ ਘਰ ਨਾਲ ਹਮੇਸ਼ਾ ਵਫਾਦਾਰੀਆਂ ਕੀਤੀਆਂ ਨੇ ਸਾਡੇ ਵੱਡੇ-ਵਡੇਰਿਆਂ ਨੇ ਕੀਤੀਆਂ ਸੀ ਜਿਨ੍ਹਾਂ ਦੇ ਵਿੱਚ ਸਾਡਾ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਵੱਡਾ ਵਡੇਰਾ ਇੱਕਾ ਜਿਹਦਾ ਦੇਣ ਸਿੱਖ ਧਰਮ ਕਦੀ ਨਹੀਂ ਦੇ ਸਕਦਾ ਪਰਿਵਾਰ ਦੇ 11 ਜੀ ਸ਼ਹੀਦ ਕਰਵਾਏ ਸੀ ਧੱਲਿਓ ਬੜਾ ਔਖਾ ਆਪਣੇ ਪਿਤਾ ਦਾ ਸੀਸ ਕਲਮ ਕਰਕੇ ਆਪਣੇ ਪਿਤਾ ਦੇ ਸੀਸ ਦੇ ਬਦਲੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਚੁੱਕਣਾ ਤੇ ਧੜ ਚੁੱਕਣਾ ਆਪਣੇ ਪਿਤਾ ਦਾ ਸੀਸ ਤੇ ਧੜ ਉੱਥੇ ਰੱਖਣਾ ਬੜੀ ਮੁਸ਼ਕਲ ਦੇ ਨਾਲ ਬੜੀ ਕਾਲਣਾ ਕਾਲੀ ਗਈ ਸੀਗੀ ਤੇ ਤੁਸੀਂ ਦੱਲਿਓ ਐਡੀ ਵੱਡੀ ਸ਼ਖਸੀਅਤ ਨੂੰ ਬੜਾ ਛੋਟਾ ਕਰਕੇ ਵੇਖਦੇ ਤੇ ਇਹਨੇ ਘਟਿਆ ਸ਼ਬਦ ਜਾਤੀ ਸੂਚਕ ਸ਼ਬਦਾਂ ਦੇ ਨਾਲ ਨਵਾਜਿਆ ਲੱਖ ਦੀ ਲੰਦ ਤੁਹਾਡੇ ਕੰਜਰੋ ਸੂਰ ਦੇ ਬੱਚੇ ਜੇ ਤੁਸੀਂ ਸੂਰ ਦੇ ਬੱਚੇ ਤੇ ਮੈਂ ਤੁਹਾਨੂੰ ਤੁਹਾਡੀ ਜਾਣਕਾਰੀ ਦੇ ਵਿੱਚ ਵਾਅਦਾ ਕਰਦਾ ਕਿ ਬਾਬਾ ਜੀਵਨ ਸਿੰਘ ਜੀ ਤੁਹਾਡੇ ਹੀ ਘਰਾਣੇ ਦੇ ਵਿੱਚ ਵਿਆਹੀ ਸੀਗੇ ਪੜ ਲਓ ਇਤਿਹਾਸ ਆਪਣੇ ਵੱਡੇ ਵੱਡੇ ਰਾਂ ਨੂੰ ਪੁੱਛ ਲਓ ਕਿਤੇ ਦੱਸ ਦੇਣਗੇ ਤੁਹਾਨੂੰ ਪਤਾ ਲੱਗ ਭਾ ਤੁਹਾਨੂੰ ਸਾਰਿਆਂ ਨੂੰ ਹੀ ਸਾਰੇ ਇਤਿਹਾਸ ਦਾ ਪਰ ਤੁਸੀਂ ਜਾਣ ਬੁੱਝ ਕੇ ਇਗਨੋਰ ਕਰਦੇ ਜੇ ਇਸ ਕਰਕੇ ਕਦੇ ਵੀ ਆਪਣੀ ਭੂਆ ਦੇ ਖਸਮ ਨੂੰ ਆਪਣੇ ਪਿਓ ਦੇ ਪਣਵਈਏ ਨੂੰ ਤੇ ਆਪਣੇ ਫੁੱਫੜ ਨੂੰ ਮੰਦਾ ਨਹੀਂ ਬੋਲੀਦਾ ਸਤਕਾਰ ਸਹਿਤ ਬਾਬਾ ਜੀ ਕਹਿ ਕੇ ਨਵਾਜੀ ਦਾ ਰੰਗਰੇਟੇ ਗੁਰੂ ਕੇ ਬੇਟੇ ਦੱਲਿਓ ਤੁਸੀਂ ਕੀ ਕੀ ਮੁਕਾਬਲਾ ਕਰੋਗੇ ਤੁਸੀਂ ਤੁਸੀਂ ਡੋਗਰਿਆਂ ਦੀ ਨਸਲ ਦੇ ਵਿੱਚੋਂ ਜੇ ਡੋਗਰਿਆਂ ਦੇ ਖਾਨਦਾਨ ਦੇ ਵਿੱਚੋਂ ਜੇ ਤੁਸੀਂ ਜਿਨ੍ਹਾਂ ਨੇ ਗੁਰੂ ਘਰ ਦੀ ਹਮੇਸ਼ਾ ਪਿੱਠ ਦੇ ਵਿੱਚ ਸ਼ੁਰਾ ਮਾਰਿਆ ਸੀਗਾ ਉਹਨਾਂ ਲੋਕਾਂ ਦੀਆਂ ਗਾੜਲੀਆਂ ਪੀੜ੍ਹੀਆਂ ਦੇ ਪੀੜ੍ਹੀਆਂ ਦੇ ਵਿੱਚੋਂ ਗੰਦੇ ਲਹੂ ਦੀ ਪਦਾਇਸ਼ ਜੇ ਤੁਸੀਂ ਦੱਲਿਓ ਤੁਹਾਡੇ ਕਰਕੇ ਕੁਸ਼ਕ ਗੰਦੀਆਂ ਨਸਲਾਂ ਕਰਕੇ ਸਿੱਖ ਧਰਮ ਦਾ ਕਾਣ ਹੋ ਰਿਆ ਬਾਦ ਆਜੋ ਮੈਂ ਬੇਨਤੀ ਕਰਦਾ ਇੱਕ ਵਾਰ ਫੇਰ ਸਿੰਘ ਸਾਹਿਬ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਤਾਲ ਦੇ ਮੁਖੀ ਬਾਬਾ ਮੇਜਰ ਸਿੰਘ ਸੋਢੀ ਜੀ ਨੂੰ ਕਿ ਬਾਬਾ ਜੀ ਇੱਕ ਗਨਾਹ ਕੀਤਾ ਇਹਨਾਂ ਨੇ ਗਨਾਹ ਗਲਤੀ ਨਹੀਂ ਗਲਤੀ ਦੀ ਮਾਫੀ ਹੁੰਦੀ ਆ ਗਨਾਹ ਦੀ ਕੇਵਲ ਸਜ਼ਾ ਹੁੰਦੀ ਆ ਤੇ ਇਹਨਾਂ ਦਾ ਜ਼ਰੂਰ ਸੋਧਾ ਲੱਗਣਾ ਚਾਹੀਦਾ ਜੀ ਤਾਂ ਕਿ ਅੱਗੇ ਤੋਂ ਕੋਈ ਵੀ ਇਹੋ ਜਿਹਾ ਟੁੱੱਚਾ ਇਹੋ ਜਿਹਾ ਖੱਚ ਇਦਾਂ ਦੀ ਕੋਈ ਕਰਤੂਤ ਨਾ ਕਰ ਸਕੇ ਤਾਂ ਕਿ ਇਹੋ ਜੇ ਲੋਕਾਂ ਨੂੰ ਇਹਨਾਂ ਦੀ ਜੀਬ ਨੂੰ ਰੱਸੀ ਪਾਉਣੀ ਜੜੀ ਹੈ ਨਾ ਉਹ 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 ਜ਼ਰੂਰੀ ਆ ਤਾਂ ਕਿ ਇਹ ਇਹੋ ਜੇ ਲੋਕ ਅੱਗੇ ਤੋਂ 100 ਵਾਰ ਸੋਚਣ ਕੋਈ ਵੀ ਬੋਲਣ ਤੋਂ ਪਹਿਲਾਂ ਸੋ ਉਹਨਾਂ ਖਰਚਾਂ ਤੱਕ ਮੇਰੀ ਇਹ ਵੀਡੀਓ ਜ਼ਰੂਰ ਪਹੁੰਚਾਓ ਸੰਗਤ ਜੀ ਆਪ ਜੀ ਦੀ ਬੜੀ ਮਿਹਰਬਾਨੀ ਹੋਊਗੀ ਕਿਉਂਕਿ ਉਹਨਾਂ ਨੂੰ ਪਤਾ ਨਹੀਂਗਾ ਕਿ ਬਾਬਾ ਜੀਵਨ ਸਿੰਘ ਜੀ ਤੁਹਾਡੇ ਘਰਾਣੇ ਦੇ ਜਵਾਈ ਨੇ ਸੁਬਾਤ ਤੋਂ ਬਾਅਦ ਵੀਡੀਓ ਸ਼ੇਅਰ ਕਰਕੇ ਜ਼ਰੂਰ ਉਹਨਾਂ ਖਾਚਾ ਤੱਕ ਮੇਰੀ ਇਹ ਵੀਡੀਓ ਜ਼ਰੂਰ ਪਹੁੰਚਾਓ ਜੀ ਤੇ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਜਿਹੜੇ ਵਿਦਵਾਨ ਸੱਜਣ ਨੇ ਨਾ ਉਹ ਮੈਨੂੰ ਗਿਆਨ ਘਟ ਦਿਓ ਹੁਣ ਕਹਿਣਗੇ ਤੂੰ ਬੜੇ ਘਟੀਆਂ ਸ਼ਬਦ ਵਰਤੇ ਨੇ ਪਰ ਜੋ ਕੁਝ ਉਹਨਾਂ ਦੱਲਿਆਂ ਨੇ ਕੀਤਾ ਨਾ ਉਹਦੇ ਸਾਹਮਣੇ ਮੇਰੇ ਸ਼ਬਦ ਕੁਝ ਵੀ ਨਹੀਂ ਗਏ ਬڑے ਹੌਲੇ بڑے ਛੋਟੇ ਫਿੱਕੇ ਨੇ ਆਪਣਾ ਗਿਆਨ ਇਸ ਕਰਕੇ ਆਪਣੇ ਕੋਲ ਰੱਖਿਓ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਬਹਿਸ ਕਰਨੀ ਚਾਹੁੰਦਾ ਆ ਤੇ ਬਿਲਕੁਲ ਮੇਰੇ ਨਾਲ ਕਰ ਸਕਦਾ ਆ ਮੇਰਾ ਨੰਬਰ 98555 72666 ਆ ਇਤਿਹਾਸਿਕ ਕੋਈ ਵੀ ਤੱਥ ਮੇਰੇ ਨਾਲ ਸਾਂਝਾ ਕਰ ਸਕਦਾ ਮੇਰੇ ਤੋਂ ਪੁੱਛ ਸਕਦਾ ਆ ਮੈਂ ਉਹਦੇ ਹਰ ਸਵਾਲ ਦਾ ਜਵਾਬ ਦਊਂਗਾ ਪਰ ਇਦਾਂ ਦਾ ਨਰਾਦਰ ਅਸੀਂ ਕਦੀ ਬਰਦਾਸ਼ਤ ਨਹੀਂ ਕਰਾਂਗੇ ਇਸ ਕਰਕੇ ਸਾਡੇ ਵਾਸਤੇ ਇਹੋ ਜਿਹੇ ਲੋਕ ਕੁੱਤੇ ਦੀ ਨਸਲ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ